ਸਤਿ ਸ੍ਰੀ ਅਕਾਲ ਜੀ ਸਾਰੇ ਵੀਰ ਭਰਾ ਨੂੰ, ਕਿਵੇਂ ਕਾਇਮ ਆ ਸਾਰੇ ਜਾਨਵਰ ਸੈੱਟ ਸਾਰਿਆਂ ਦੇ। ਨਵੇਂ ਬਲੌਗ ਦੀ ਕਰਤੀ ਹੈ ਸ਼ੁਰੂਆਤ। ਪਹਿਲਾਂ ਦਾਣੇ, ਉਹ ਦੇਖੋ ਕਿਵੇਂ ਭੱਜੀਆਂ ਆਉਂਦੀਆਂ। ਦੇਖੋ, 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 ਲੈ, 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 ਉਹ ਵੀ ਭੱਜੀਆਂ ਆਈਆਂ ਦਾਣੇ ਦੇਖ ਕੇ। ਖੜ ਜੋ, ਖੜ ਜੋ, ਖੜ ਜੋ, ਪਾਉਣਾ ਤੁਹਾਨੂੰ ਦਾਣੇ। ਪਹਿਲਾਂ ਇਹਨਾਂ ਨੂੰ ਬਾਈ ਥੋੜੇ ਜਿਹੇ ਪਾ ਦਾਂ, ਫਿਰ ਕਬੂਤਰਾਂ ਨੂੰ ਪਾਉਣੇ ਆਪਾਂ। ਇੱਥੇ ਲੈ, ਆਹ ਖਾ ਲਓ ਪਹਿਲਾਂ, ਇਹ ਖਾਣਗੇ ਦਾਣੇ। ਤੇ ਮੈਂ ਉਧਰ ਕਬੂਤਰੀਆਂ ਨੂੰ ਪਾ ਦਾਂ ਪਹਿਲਾਂ ਦਾਣੇ। ਪਾਣੀ ਪੂਣੀ ਤਾਂ ਮੈਂ ਪਾਤਾ ਤਾ ਇਹਨਾਂ ਨੂੰ। ਹਾਂ, ਦਾਣੇ ਟਰੇ 'ਚ ਪਾ ਦੇਣ ਦੋ, ਰੁਕ ਜਾਓ। ਪਾ ਤੇ ਬਾਈ ਕਬੂਤਰੀਆਂ ਨੂੰ ਦਾਣੇ ਤੇ ਪਾਣੀ ਵੀ ਪਾਤਾ। ਓਕੇ ਰਿਪੋਰਟ। ਕੁੰਡਾ ਆਪਾਂ ਇਹਨਾਂ ਦਾ ਲਾ ਦਿੰਨੇ ਆ। ਤੇ ਆਹ ਦਾਣੇ ਹੁਣ ਪਾਉਣੇ ਆਪਾਂ ਉਧਰਲੇ ਕਬੂਤਰਾਂ ਨੂੰ। ਪਹਿਲਾਂ ਉਹਨਾਂ ਦੀ ਕੁੰਡੀ ਸਾਫ਼ ਕਰਨੀ ਪੈਣੀ ਆਪਾਂ ਨੂੰ। ਤੇ ਆਹ ਖਾ ਰਹੇ ਨੇ, ਦੇਖੋ ਤਾਂ। ਆਹ ਦੇਖੋ, ਰਾਜਹੰਸ ਬਾਈ ਬਹੁਤ ਪੈਂਦੇ ਆ ਬੱਤਕਾਂ ਦੇ ਮਗਰ, ਉਹਦੇ ਮਗਰ, ਆਹ ਛੋਟੀਆਂ ਦੇ। ਇਹਨਾਂ ਦਾ ਬਹੁਤ ਭੜਾਂਗਾ ਕਰਦੇ ਨੇ ਇਹ। ਓਏ, ਭਰ ਲਿਆ ਤਾਜ਼ਾ ਪਾਣੀ। ਓਕੇ ਰਿਪੋਰਟਾਂ ਨੇ। ਲੈ, ਠੀਕ ਹੈ, ਆਹ ਰੱਖ ਦਿੰਨੇ ਆ, ਆਹ ਰੱਖ ਦਿੰਨੇ ਆ ਤੇ ਦਾਣੇ ਪਾ ਤੇ। ਹੁਣ ਮੈਂ ਇਹਨਾਂ ਨੂੰ ਕੱਢ ਲਵਾਂ, ਖੜ ਜੋ, ਗੇਟ ਬੰਦ ਕਰ ਲਾਂ, ਕਿਤੇ ਬਾਹਰੇ ਨਿਕਲ ਜਾਣ। ਨਾਲੇ ਅੱਜ ਨਿਗਾਹ ਮਾਰ ਲੈਣਾ ਕਬੂਤਰਾਂ ਤੇ। ਆ ਜਾਓ ਭਾਈ, ਕੈਮ ਹੋ, ਕੈਮ ਨੇ। ਫੈਂਟੇਲ ਕਿਵੇਂ ਐ? ਲਿਬੜੀ ਪਈ ਐ ਵਿਚਾਰੀ। ਕੋਈ ਨਹੀਂ, ਬਸ ਅੱਜ ਦਾ ਦਿਨ ਲਾਸਟ ਗੰਦ ਪਾਉਣ ਦਾ। ਹਾਂ ਲੈ, ਆ ਜਾਓ, ਚੁੱਕੋ ਦਾਣੇ। ਇਹਨਾਂ ਦਾ ਵੀ ਕੰਮ ਡਨ ਹੈ ਬਾਈ। ਤੇ ਆਹ ਤਾਂ ਫਿਰੀ ਜਾਣਗੇ ਹੁਣ। ਹੜਾ, ਹਟ ਜਾ ਕਤੀੜ। ਪਹੁੰਚ ਗਏ ਮੋਟਰ ਤੇ ਵੀ। ਕੁੱਤਿਆਂ ਨੇ ਸਾਲਿਆਂ ਨੇ ਬਹੁਤ ਤੰਗ ਕਰਿਆ ਹੋਇਆ। ਗੇਟ ਬਣ ਰਹੇ ਨੇ ਪਿੰਜਰੇ ਦੇ। ਇੱਕ ਟਾਕੀ ਬਣ ਗਈ, ਇੱਕ ਉਹ ਬਣਦੀ ਹੈ, ਡਬਲ ਪੱਲਾ ਖੁੱਲਦਾ ਕਰਨਾ ਨੇ, ਜਾਲੀ ਆ ਲਾ ਦੇਣੀ ਆਪਾਂ। ਆਹ ਪਿਆ ਰੋਲ, ਨਿਬੇੜਦੇ ਆ। ਕੱਲ ਕੰਮ ਰਹਿ ਗਿਆ ਤਾਂ ਇੱਕ ਦਿਨ 'ਚ ਤੁਹਾਨੂੰ ਪਤਾ ਹੁਣ ਦੋ ਡੇਢ ਵਲੌਗ ਬਣ ਜਾਂਦਾ। ਮਾਰ ਰਹੇ ਆ ਟਾਕੀਆਂ ਦਰ ਟਾਕੀਆਂ। ਓਕੇ ਰਿਪੋਰਟ। ਨਾਲ ਦੀ ਨਾਲ ਗ੍ਰਾਈਂਡਰ, ਅੰਦਰ ਲਪਾਈ ਵੀ ਚੱਲ ਰਹੀ ਹੈ, ਨਾਲ ਦੀ ਨਾਲ ਲਪਾਈ। ਉਹ ਦੇਖੋ, ਤੇ ਇੱਧਰ ਪਾਣੀ ਲੱਗ ਰਿਹਾ ਕਣਕ ਨੂੰ। ਦੇਖੋ ਖਾਲ ਹੁਣ ਪਾ ਨਹੀਂ ਹੋਇਆ ਫਿਰ, ਕਿਉਂਕਿ ਕੰਮ ਚੱਲਦਾ ਤਾਂ ਇੱਕ ਨੇ ਛੱਡਤਾ ਖੁੱਲ੍ਹਾ ਹੀ। ਦੇਖੋ ਇੱਧਰ ਨੂੰ ਜਾ ਰਿਹਾ। ਚੱਲ ਆ ਫੁੱਲ ਲਾਤੇ ਤੇ ਜਿਹੜੇ ਗੇਂਦੇ ਤੇ ਪਏ ਤੇ ਪਾਣੀ ਚੱਲਦਾ ਨਾਲ ਦੀ ਨਾਲ ਕਣਕ ਭਰ ਜੂਗੀ। ਚੱਲ ਹੁਣ ਆਹ ਦੇਖੋ, ਹੁਣ ਇੱਧਰੋਂ ਡਿਜ਼ਾਈਨ ਦਿਖਾਉਣਾ ਦੂਰੋਂ, ਲੈ ਸਹੀ ਹੈ ਨਾ, ਸੋਹਣਾ ਲੱਗਦਾ। ਓਕੇ ਰਿਪੋਰਟਾਂ। ਤੇ ਚਲੋ ਜਿਵੇਂ ਜਿਵੇਂ ਕੰਮ ਚੱਲਦਾ ਤੁਹਾਨੂੰ ਮੈਂ ਦਿਖਾਈ ਜਾਣਾ। ਪਜੈਰੋ ਆ ਗਈ ਹੈ ਰੇਤੇ ਕੀ ਭਰ ਕੇ, ਨਿਰਵੈਰ ਸਿੰਘ ਜੀ ਲੇਕਰ ਆਏ ਹੈਂ। ਵੀਰੇ ਆ ਗਈਆਂ ਫਿੱਟ ਐਨ ਰੈਲੀਆਂ।
ਇਹ ਮਿਸਤਰੀ ਭਾਈ ਆਲ ਰਾਊਂਡਰ ਹੈ। ਹੈਂ? ਇਹ ਵੱਧ ਘੱਟ ਹੋ ਗਿਆ ਵੀਰੇ ਤਾਂ। ਔਰ ਪੈਪ ਵੱਧ ਘੱਟ ਉੱਪਰ। ਹਾਂ। ਅੱਛਾ, ਆਲ ਰਾਊਂਡਰ ਹੈ ਭਾਈ ਇਹ ਮਿਸਤਰੀ, ਆਲ ਰਾਊਂਡਰ। ਲਓ ਵੀ, ਹੁਣ ਆਪਾਂ ਆ ਗਏ ਇੱਧਰਲੀ ਮੋਟਰ ਤੇ। ਮੋਟਰ ਚਲਾਉਣੀ ਆਪਾਂ ਨੇ ਕਿਉਂਕਿ ਕਣਕ ਨੂੰ ਪਾਣੀ ਲਾ ਰਹੇ ਆ। ਇੱਥੇ ਦੇ ਤੁਹਾਨੂੰ ਮੈਂ ਦਿਖਾਉਣਾ ਇੱਕ ਨਾ, ਆ ਗੋਲਿਆਂ 'ਚ ਚਿੱਟਾ ਕਬੂਤਰ ਉੱਡਦਾ ਫਿਰਦਾ। ਆ ਗੋਲੇ ਫਿਰਦੇ ਆ, ਕਿੱਧਰ ਲੰਘ ਗਿਆ? ਆਹ ਦੇਖੋ, ਆਹ ਆਉਂਦੇ ਨੇ, ਲੰਘ ਗਿਆ ਹੁਣ, ਛੱਡੋ ਪਰੇ, ਜਿੰਦਾ ਖੋਲੀਏ ਆਪਾਂ। ਆਹ ਦੇਖੋ, ਇਹ ਆਹ ਦੇਖੋ ਕੱਲਾ ਹੀ। ਆਹ ਦੇਖੋ, ਐ ਚਿੱਟਾ ਕਬੂਤਰ ਉੱਡਦਾ ਗੋਲਿਆਂ 'ਚ, ਆਹ ਆਉਂਦਾ, ਉੱਡਦਾ ਫਿਰਦਾ। ਚਲੋ ਜਿੰਦਾ ਖੋਲੀਏ ਪਹਿਲਾਂ, ਮੋਟਰ ਚਲਾਈਏ ਆਪਾਂ। ਇਹ ਚੱਲ ਵੀ, ਇਹ ਰਨ। ਵੱਧ ਗਿਆ ਪਾਣੀ, ਓਕੇ ਰਿਪੋਰਟ। ਚਲੋ ਫਿਰ ਮਿੱਤਰੋ, ਇੱਧਰ ਆਪਣਾ ਕੰਮ ਨਿਬੜ ਗਿਆ, ਚੱਲਦੇ ਆ ਹੁਣ ਫੇਰ ਆਪਾਂ ਮਿਸਤਰੀਆਂ ਕੋਲ। ਇੰਨੀ ਕੁ ਰਹਿ ਗਈ ਬਈ ਸਫਾਈ। ਇੱਧਰ ਵਿਹਲੇ ਬੰਦੇ ਤਾਸ਼ ਖੇਲਣਗੇ ਐ ਵੀਰੇ। ਸਾਡੇ ਪਿੰਡ ਦਾ ਸਭ ਤੋਂ ਵਿਹਲਾ ਬੰਦਾ ਆ ਬੈਠਾ ਹੈ। ਹੁਣ ਚੱਲੇ ਆ ਬਾਈ ਆਪਾਂ ਉੱਪਰਲੇ ਕਬੂਤਰਾਂ ਨੂੰ ਦਾਣਾ ਪਾਣੀ। ਮੈਂ ਕਹਿੰਦਾ ਘੱਟੋ ਘੱਟ 2 ਮਹੀਨੇ ਬਾਅਦ ਉੱਪਰਲੇ ਕਬੂਤਰਾਂ ਕੋਲ ਚੱਲੇ ਆ ਮੈਂ। ਅੱਜ ਦਿਖਾਉਣਾ ਤੁਹਾਨੂੰ। ਪਹੁੰਚ ਗਏ ਬਾਈ ਉੱਪਰ। ਦਾਣੇ ਬਹੁਤ ਖਿੰਡੇ ਪਏ ਨੇ। ਮੈਂ ਕਹਿੰਦਾ ਅੱਜ ਇੱਕ ਪਾਸੇ ਵਾਲੇ ਨੂੰ ਖੁੱਲ੍ਹੇ ਛੱਡ ਦਈਏ, ਨਾਲੇ ਹਵਾ ਹੁਵਾ ਲੱਗ ਜੂ। ਠੰਡ ਤਾਂ ਇੰਨੀ ਹੈ ਨਹੀਂ। ਖੁੱਡੇ ਬਿਲਕੁਲ ਸੁੱਕੇ ਨੇ। ਦੇਖੋ ਤਾਂ ਫਿਰ ਕਬੂਤਰੀਆਂ ਨੀਲੀ ਦੇਖ ਲਓ, ਓਕੇ ਰਿਪੋਰਟ ਹੈ। ਲੈ, ਸਾਰੇ ਕਾਇਮ ਨੇ। ਆ ਥੱਲੇ ਬੈਠੇ, ਝਾੜੇ ਪਏ ਹੋਏ ਨੇ। ਚਲੋ ਮੈਂ ਇਹਨਾਂ ਨੂੰ ਪਾਣੀ ਪੂਣੀ ਪਾਵਾਂ। ਲਓ ਵੀ, ਕਬੂਤਰਾਂ ਦੇ ਪਾਸੇ ਰੱਖ ਦਈਏ ਦਾਣੇ। ਆਹ ਫੇਰ ਕਿਹਨੇ ਆਂਡਾ ਧਰ ਲਿਆ? ਹੁਣ ਕਿਹੜੀ ਕਬੂਤਰੀ ਰਹਿ ਗਈ ਉਰੇ? ਉਹ ਧਰ ਲਿਆ ਆਂਡਾ ਕਿਸੇ ਨੇ। ਲਓ, ਕਬੂਤਰ ਵੀ ਸਾਰੇ ਓਕੇ ਨੇ। ਇੱਧਰ ਵੀ ਕਾਇਮ ਨੇ, ਸੁਰਖਾ ਦੇਖ ਲਓ, ਆਹ ਆਪਣਾ ਟੁੰਡਾ ਦੇਖ ਲਓ, ਓਕੇ ਰਿਪੋਰਟ ਹੈ। ਕਲ ਚੀਨੇ ਦੇਖ ਲਓ। ਲੈ, ਆਹ ਆਪਣਾ ਛੋਟਾ ਕਲਕਾਂਤਾ। ਅੱਜ ਬਹੁਤ ਆ ਕਾਲੀ ਕੱਛ ਵਾਲਾ, ਬਹੁਤ ਦਿਨ ਮਗਰੋਂ ਦੇਖੇ ਨੇ, ਪਰ ਐਨ ਓਕੇ ਰਿਪੋਰਟਾਂ ਨੇ। ਪਰ ਪਟਾਈ ਜੀ ਕਰਾਂਗੇ ਸ਼ੁਰੂ ਇਹਨਾਂ ਦੀ ਥੋੜੇ ਦਿਨ ਤੱਕ। ਦਾਣੇ ਪਾ ਤੇ ਪਾਣੀ ਪਾ ਤਾ। ਇਹਨਾਂ ਦਾ ਖੁੱਡਾ ਆਪਾਂ ਕਰ ਦਿੰਦੇ ਹਾਂ ਬੰਦ, ਤੇ ਇੱਧਰਲਾ ਖੁੱਡਾ ਅੱਜ ਖੁੱਲ੍ਹਾ ਛੱਡ ਕੇ ਜਾਂਦੇ ਆ।
ਪਰ ਨਹੀਂ ਯਾਰ, ਖੁੱਡੇ ਸੁੱਕੇ ਨੇ, ਡਰਾਈ ਨੇ। ਕੱਲ੍ਹ ਨੂੰ ਧੁੱਪ ਲਵਾ ਦਾਂਗੇ ਆਪਾਂ ਇਹਨਾਂ ਨੂੰ। ਅੱਜ ਅੰਦਰੇ ਦਾਣੇ ਪਾ ਦਿੰਨੇ ਆ। ਲੈ ਦਾਣੇ ਪਾ ਦਾਂ ਪਹਿਲਾਂ ਮੈਂ। ਪਾ ਤੇ ਬਾਈ ਦਾਣੇ, ਓਕੇ ਆ, ਉੱਤਰ ਕੇ ਖਾ ਲੈਣਗੇ। ਤੇ ਗੇਟ ਕਰ ਦਿੰਨੇ ਆਪਾਂ ਬੰਦ, ਜਿੰਦੇ ਲਾ ਦਿੰਨੇ ਆ। ਇੱਧਰ ਵੀ ਮੈਂ ਕਹਿੰਦਾ ਥੱਲੇ ਉਤਰੇ ਆ, ਦੇਖੋ। ਠੀਕ ਆ, ਓਕੇ ਆ ਰਿਪੋਰਟਾਂ। ਚਲੋ ਨਿਬੜਿਆ ਕੰਮ, ਜਿੰਦੇ ਜਿੰਦੇ ਲਾ ਕੇ ਚੱਲਦੇ ਆ ਬਾਈ ਆਪਾਂ ਥੱਲੇ ਨੂੰ। ਉਹਦੇ ਬਾਅਦ ਚੱਲਦੇ ਆ ਮੋਟਰ ਤੇ। ਇੱਥੋਂ ਤੁਹਾਨੂੰ ਮੈਂ ਦਿਖਾਉਣਾ ਬਾਹਰ ਨਿਕਲ ਕੇ। ਇੱਕ ਮਿੰਟ ਰੁਕ ਜਾਓ, ਪਹਿਲਾਂ ਮੈਂ ਐਵੇਂ ਬਾਹਰ ਨਿਕਲ ਕੇ ਨਾ ਤੁਹਾਨੂੰ ਦਿਖਾ ਦਾਂ ਇੱਥੋਂ ਫਾਰਮ ਕਿਹੋ ਜਿਹਾ ਲੱਗਦਾ। ਇਹ ਦੇਖੋ ਤਾਂ ਓਕੇ ਰਿਪੋਰਟਾਂ, ਓਕੇ ਆ ਕੰਮ। ਉਹ ਲੱਗੇ ਹੋਏ ਆ ਗੇਟ ਗੂਟ ਜਿਹਾ ਬਣਾਉਣ, ਜਾਂ ਦਰਖਤ ਦਰੁਖਤ ਲਾਗੇ ਬਹੁਤ ਸੋਹਣਾ ਲੱਗੂਗਾ, ਦੇਖਿਓ। ਚਲੋ ਚੱਲਦੇ ਆ ਥੱਲੇ। ਪਹੁੰਚ ਗਏ ਸਿੱਧਾ ਮੋਟਰ ਤੇ, ਬਾਲਟੀ ਚੱਕੀਏ, ਉਹ ਕੰਧ ਨੂੰ ਲਾਈਏ ਪਾਣੀ, ਕਿਉਂਕਿ ਬਾਹਰ ਲਪਾਈ ਸ਼ੁਰੂ ਕਰਨੀ ਹੈ ਹੁਣ। ਪਾਣੀ ਆ ਚੱਲਦਾ ਹੀ ਆ ਆਪਣੇ ਕੋਲ, ਡੱਬਾ ਲੈ ਲੈਨੇ ਇੱਕ। ਪਾਣੀ ਹੀ ਪਾਣੀ। ਨਿਬੜ ਗਿਆ ਅੰਦਰ ਤਾਂ ਬਈ, ਆ ਗਏ ਬਾਹਰ ਹੁਣ। ਪਾਊ ਬੰਦ ਕਰੀਂ ਲਾਈਟ, ਮੈਂ ਇੱਧਰ ਚੱਕ ਕੇ ਕਰਾਂ ਇਹਨੂੰ। ਚਾਨਣ ਗਲਤ ਹੋ ਗਿਆ ਮਿਸਤਰੀ ਨੂੰ, ਉਹ ਖੂੰਜਾ ਨਹੀਂ ਦਿਖਦਾ। ਬੰਦ ਕਰ ਦੇ, ਤਾਰਾਂ ਕੱਢ ਦੇ। ਸਵੇਰ ਲਈ ਛਾਣ ਦੀ ਹੈ ਬਈ ਰੇਤਾ, ਮਿਸਤਰੀ ਵਾਲੇ ਲੱਗੇ ਹੋਏ ਆ। ਉਧਰ ਲਾਈਟ ਲੱਗੀ ਹੈ। ਪਿੰਡੀ ਗਰਦ ਚ ਇਹਨੇ ਗੰਦੀ ਹੋ ਜਾਣਾ ਆ। ਸੁੱਕਾ ਸੀਮੈਂਟ ਆ ਇੱਥੇ। ਲੇਟ ਹੋ ਗਿਆ ਬਾਈ ਬਾਹਲਾ ਕੰਮ। ਉਹ ਇੱਧਰ ਦਾ ਦਿਖਦਾ ਵੀ ਨਹੀਂ, ਖੜ ਜਾ। ਆ ਗਿਆ, ਆ ਗਿਆ, ਆ ਗਿਆ। ਅਚਾਰ ਨੂੰ ਲੇਟ ਹੋ ਗਏ ਬਾਈ ਬਹੁਤ। ਠੀਕ ਆ? ਹੈਂ? ਨਹੀਂ, ਅੱਜ ਤਾਂ ਠੀਕ ਹੀ ਹੈ। ਆਹ ਤਾਂ ਕੱਲੇ ਖਰਾਬ ਤਾ, ਇਹ ਚੂਹਿਆਂ ਨੇ ਜਿੱਥੇ ਖੱਡ ਕਰੀ ਹੋਈ ਹੈ। ਉੱਪਰ ਤਾਂ ਇੰਨਾ ਕੁ ਤੂੜੀ ਜਿਹੀ ਹੁੰਦੀ ਹੋਇਆ ਖਰਾਬ। ਸਰਚ ਲਾਈਟ ਉੱਧਰ ਲਾਈ ਹੋਈ ਹੈ, ਅਸੀਂ ਹਨੇਰੇ 'ਚ ਟੱਕਰਾਂ ਮਾਰਦੇ ਆ। ਚੱਲੇ ਵੀ ਅਚਾਰ ਲੈ ਕੇ। ਆਹ ਐਂਗਲ ਤਾਂ ਲੈ ਜਾਂਦੇ ਆ ਘਰ ਨੂੰ ਇਹ ਸਮਾਨ, ਚਾਦਰ ਪਈ ਰਹਿਣ ਦੇ। ਕਾਹਦੇ ਨਾਲ ਛਾਣੇਗਾ ਬਾਊ? ਚਲੋ ਆਹੋ। ਲਓ ਵੀ ਸ਼ਾਮ ਨੂੰ ਇੰਨੇ ਭਾਂਡੇ ਸਮਾਨ ਨਾਲ ਜਾ ਰਹੇ ਆ। ਚੱਲਦੇ ਆ ਹੁਣ ਆਪਾਂ। ਪਹੁੰਚ ਗਏ, ਪਹੁੰਚ ਗਏ। ਕਮੈਂਟ ਬੋਲ ਦਈਏ ਪਹਿਲਾਂ। ਆਇਆ ਬਲੌਗ ਦੀ ਐਂਡਿੰਗ ਵੀ ਕਰਨੀ ਹੈ, ਮੈਂ ਰਾਤ ਮੈਂ ਭੁੱਲੇ ਗਿਆ ਤਾਂ। ਗੁਰਜੰਟ ਬੈਨੀਪਾਲ ਸਾਡਾ ਜੰਟਾ ਬਾਈ, ਬਿੰਦਾ ਸਰਪੰਚ, ਕੀ ਹਾਲ ਆ ਜੰਟੇ?
ਨਲਾਇਕ ਯੂਟਿਊਬਰ ਜਸਵੀਰ ਸਿੰਘ PV 26 ਵਾਲੇ, nice video brother, thank you ਵੀਰੇ। ਸਾਗਰ ਲਵਾਣਾ, ਅਮਰਤ ਢਿੱਲੋਂ, ਓਕੇ ਰਿਪੋਰਟ ਬਾਈ, ਧੰਨਵਾਦ ਵੀਰੇ ਬਹੁਤ ਬਹੁਤ। ਮਨਜੀਤ ਵੀਰਾ USA ਵਾਲਾ, ਨਿਊ ਜਰਸੀ ਵਾਲਾ, ਨਾਈਸ ਵਰਕ ਵੀਰ ਜੀ, ਧੰਨਵਾਦ ਵੀਰੇ ਬਹੁਤ ਬਹੁਤ। ਸਿੰਘ ਮਨਜੋਤ ਭਾਈ, ਬਾਈ ਪਿੰਡ ਬਾਜੀ ਦਾ ਪੋਸਟਰ ਬਣਾ ਲਓ ਤੇ ਅਪ੍ਰੈਲ 'ਚ ਰੱਖ ਲਓ। ਕੋਈ ਨਹੀਂ ਵੀਰੇ, ਬਾਕੀ ਬੰਦਿਆਂ ਨਾਲ ਸਲਾਹ ਵੀ ਕਰਨੀ ਹੈ, ਇੰਨਾ ਗਰਮ ਨਹੀਂ ਚੱਲਣਾ ਆਪਾਂ ਨੇ। PV 53 ਮਹਿਕਮਾ ਬਾਈ, ਕਬੂਤਰਾਂ ਦਾ ਜੋੜਾ ਕਿੰਨੇ ਦਾ ਵੀਰੇ? ਕਦੇ ਨਾ ਵੇਚੇ ਆ, ਕਦੇ ਨਾ ਖਰੀਦੇ ਆ। ਹਰਦੀਪ ਭੁੱਲਰ, ਹੈਲੋ, ਹਾਂਜੀ ਕੀ ਹਾਲ ਹੈ ਵੀਰੇ? PV 26 ਵਾਲੇ, nice video brother, thank you ਵੀਰੇ। ਸਾਗਰ ਲਵਾਣਾ PV 26 ਵਾਲੇ, ਸ਼ੌਂਕੀ ਮਹਿਰਾ PV 26 ਵਾਲੇ, ਧੰਨਵਾਦ ਵੀਰੇ ਇੰਨੇ ਕਮੈਂਟ ਕਰਨ ਲਈ। ਤੇ ਮਿਲਦੇ ਹਾਂ ਅਗਲੇ ਵਲੌਗ 'ਚ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਮਿਲਾਂਗੇ ਅਗਲੇ ਵਲੌਗ 'ਚ।